ਤੇ ਸੱਤ ਐਮ ਐਲ ਆ ਪਾ ਲਿਓ, ਠੀਕ ਹੈ। ਫੇਰ ਆ ਗਿਆ ਇਸ ਤੋਂ ਬਾਅਦ O R S, ਦੋ ਪਾਊਚ O R S ਦੇ ਪਾ ਲੈਣੇ ਵਿੱਚ ਤੇ ਤਿੰਨ ਸਪੂਨ ਪਾ ਲੈਣੇ ਗਲੂਕੋਸ ਦੇ। ਇੱਕ ਹੋਰ ਆ, ਉਹ ਮੇਰੇ ਕੋਲ ਲਿਆ ਨਹੀਂ ਹੋਇਆ, ਉਹਦਾ ਨਾਂ ਹੈਗਾ ਡੋਰੋਲੈਕ, ਉਹ ਆਪਾਂ ਇਹਦੇ ਵਿੱਚ ਤਿੰਨ ਪਾਊਚ ਪਾਉਣੇ ਆ, ਠੀਕ ਆ। ਦਵਾਈ ਦੇਖ ਲਓ, ਦੋ ਗੋਲੀਆਂ ਇਹ ਹੋ ਗਈਆਂ ਤੇ ਦੋ ਪੈਕਟ, ਤਿੰਨ ਪੈਕਟ ਹੋ ਗਏ O R S ਦੇ, ਸੱਤ ਐਮ ਐਲ ਹੋ ਗਈ ਬਿਮਰਲ, ਪੰਦਰਾਂ ਐਮ ਐਲ ਬਰੋਟੋਨ, ਗਲੂਕੋਸ ਦੇ ਤਿੰਨ ਸਪੂਨ, ਠੀਕ ਆ। ਤੇ ਨਹੀਂ ਯਾਰ, ਗਲਤ ਹੋ ਗਿਆ ਮਾੜਾ ਜਿਹਾ, ਤੁਹਾਨੂੰ ਦੁਬਾਰਾ ਦੱਸਦਾ, ਦਿਮਾਗ ਹੀ ਹੋਰ ਪਾਸੇ ਆ। ਦੋ ਗੋਲੀਆਂ ਆ ਹੋ ਗਈਆਂ, ਪੀਸ ਲੈਣਾ ਇਹਨਾਂ ਨੂੰ ਤੇ ਡੇਢ ਸਪੂਨ ਇਹਦਾ ਪਾਉਣਾ O R S ਦਾ, ਡੇਢ ਸਪੂਨ, ਪੰਦਰਾਂ ਐਮ ਐਲ ਬਰੋਟੋਨ, ਸੱਤ ਐਮ ਐਲ ਬਿਮਰਾਲ ਤੇ ਤਿੰਨ ਸਪੂਨ ਪਾਉਣੇ ਹੈਗੇ ਆਪਾਂ ਗਲੂਕੋਸ ਦੇ ਤੇ ਤਿੰਨ ਪੈਕਟ ਪਾਊਚ ਸ਼ੈਸ਼ੇ ਜਿਹੇ ਹੁੰਦੇ ਆ, ਪਾਊਚ ਜਿਹੇ ਤਿੰਨ ਆਪਾਂ ਉਹ ਪਾਉਣੇ ਇਹਦੇ ਵਿੱਚ, ਠੀਕ ਆ। ਇਹ ਕਿੰਨੀਆਂ ਆਈਟਮਾਂ ਹੋ ਗਈਆਂ? ਇੱਕ ਆ ਗੋਲੀ ਹੋ ਗਈ, ਇੱਕ, ਦੋ O R S, ਬਰੋਡਨ ਤਿੰਨ, ਬਿਮਰਾਲ ਚਾਰ, ਇੱਕ ਗਲੂਕੋਸ ਪੰਜ ਤੇ ਇੱਕ ਉਹ ਡੋਰੋਲੈਕਸ, ਛੇ ਚੀਜ਼ਾਂ ਹੋ ਗਈਆਂ। ਇਹ ਨੋਟ ਕਰ ਲਓ, ਠੀਕ ਆ। ਕੋਈ ਕਬੂਤਰ ਤੁਹਾਡਾ ਸੁੱਕਦਾ ਆ, ਸੁੱਕ ਕੇ ਮਰ ਰਿਹਾ ਆ, ਉਹਦੇ ਤੋਂ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਵੀ ਉਹਦੇ ਤੋਂ ਹਨਾ, ਜਿਹੜਾ ਇੱਕਦਮ ਸੁੱਕ ਕੇ ਰਾਤੋਂ ਰਾਤ ਮਰ ਜਾਂਦੇ, ਉਹਨਾਂ ਤੋਂ ਹੋ ਗਿਆ। ਮੌਸਮ ਬਦਲਦਾ ਉਦੋਂ ਵੀ, ਜਾਂ ਕਬੂਤਰ ਹਰੀਆਂ ਬਿੱਠਾਂ ਜ਼ਿਆਦਾ ਕਰਦੇ ਆ, ਹੌਲੀ ਹੌਲੀ ਸੁੱਕਦੇ, ਉਹਨਾਂ ਲਈ ਵੀ ਬਹੁਤ ਵਧੀਆ ਰਿਜ਼ਲਟ ਆ, ਯੂਜ਼ ਕਰਕੇ ਦੇਖਿਓ, ਠੀਕ ਆ। ਤੇ ਮੇਰਾ ਭਰਾ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਤਾਂ ਕਿ ਹਰੇਕ ਕੋਲ ਪਹੁੰਚ ਜਾਵੇ, ਕਿਸੇ ਦਾ ਜਾਨਵਰ ਨਾ ਮਰੇ, ਠੀਕ ਹੈ ਬਾਈ। ਓਕੇ ਜੀ, ਓਕੇ, ਬਾਏ।